ਉਧਰ ਇੱਕ ਇਹੋ ਜਿਹੀ ਘਟਨਾ ਹੈ ਜਿਹੜੀ ਆਏ ਦਿਨ ਕੋਈ ਨਾ ਕੋਈ ਦਰਬਾਰ ਸਾਹਿਬ ਦੇ ਵਿੱਚ ਆਪਣੀ ਘਟੀਆ ਕਰਤੂਤ ਕਰਕੇ ਜਾਂਦਾ ਹੈ। ਆਉਂਦੇ ਉੱਥੇ ਸ਼ਰਧਾ ਦੇ ਨਾਮ ਤੇ ਨੇ, ਪਰ ਘਟੀਆ ਕਰਤੂਤ ਕਰਕੇ ਜਾਂਦੇ ਨੇ। ਹੁਣ ਘਟੀਆ ਕਰਤੂਤ ਬੀਤੇ ਦਿਨੀ ਇੱਕ ਕੁੜੀ ਨੇ ਕੀਤੀ, ਜਿੱਦਣ ਵਿਸ਼ਵ ਯੋਗਾ ਦਿਵਸ ਸੀ। ਸੋ ਉਹਨੇ, ਅਰਚਨਾ ਮਕਵਾਨਾ ਉਹਦਾ ਨਾਮ ਹੈ, ਸੋ ਮੇਰੇ ਖਿਆਲ ਗੁਜਰਾਤ ਨਾਲ ਸੰਬੰਧਿਤ ਹੈ, ਤੇ ਉਹਦੇ ਤੇ 295 ਏ ਦਾ ਪਰਚਾ ਦਰਜ ਹੋ ਗਿਆ। ਦਰਬਾਰ ਸਾਹਿਬ ਦੇ ਸਰੋਵਰ ਦੇ ਕੋਲ ਪਰਕਰਮਾ ਕਰਦੇ, ਜਿੱਥੇ ਸਾਰੇ ਲੋਕ ਪਰਕਰਮਾ ਕਰਦੇ ਨੇ, ਉਹਨੇ ਯੋਗ ਆਸਨ ਕੀਤਾ, ਸਿਰ ਥੱਲੇ ਤੇ ਲੱਤਾਂ ਤਾਂਹ ਨੂੰ ਕਰਕੇ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਪਾਤੀ। ਜਦੋਂ ਸੋਸ਼ਲ ਮੀਡੀਆ ਤੇ ਉਹ ਫੋਟੋ ਫੈਲੀ ਤੇ ਲੋਕਾਂ ਨੇ ਉਹਦਾ ਵਿਰੋਧ ਕੀਤਾ, ਫਿਰ ਝੱਟ ਦੇ ਨੇ ਮਾਫੀ ਵੀ ਮੰਗ ਲਈ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਸਾਰੇ ਕੈਮਰੇ ਚੈੱਕ ਕੀਤੇ ਨੇ, ਇਸ ਲੜਕੀ ਨੇ ਕਿਤੇ ਵੀ ਮੱਥਾ ਨਹੀਂ ਟੇਕਿਆ। ਇਹਦਾ ਮਤਲਬ ਗਿਣੀ ਮਿਥੀ ਸਾਜ਼ਿਸ਼ ਤਹਿਤ ਆਈ ਸੀ ਉੱਥੇ, ਆਈ ਆ ਉੱਥੇ ਯੋਗ ਆਸਨ ਕਰਕੇ ਫੋਟੋਆਂ ਖਿਚਾ ਕੇ ਚਲੇ ਗਈ, ਮੱਥਾ ਟੇਕਣ ਨਹੀਂ ਗਈ ਕਿਤੇ ਵੀ, ਕਿਤੇ ਮੱਥਾ ਨਹੀਂ ਟੇਕਿਆ। ਉਸ ਤੋਂ ਬਾਅਦ ਕੁਝ ਕੁ ਮੁਲਾਜ਼ਮ ਨੇ ਜਿਹੜੇ ਐਸਜੀਪੀਸੀ ਨੇ, ਉਹ ਸਸਪੈਂਡ ਕਰ ਦਿੱਤੇ ਨੇ। ਵੈਸੇ ਤਾਂ ਐਸਜੀਪੀਸੀ ਕੋਲ ਮੁਲਾਜ਼ਮਾਂ ਦੀ ਜੀ ਇੰਨੀ ਤਗੜੀ ਫੌਜ ਆ, ਉਹਨਾਂ ਨੂੰ ਤੇ ਚੱਪੇ ਚੱਪੇ ਤੇ ਖੜੇ ਹੋਣਾ ਚਾਹੀਦਾ। ਦਰਬਾਰ ਸਾਹਿਬ ਦੀ ਘੱਟੋ ਘੱਟ ਪਰਕਰਮਾ ਤੇ ਜਿੱਥੋਂ ਸਿਰੇ ਤੋਂ ਸਿਰੇ ਤੱਕ 200 ਫੁੱਟ ਤੱਕ ਦਿਖ ਰਿਹਾ ਹੁੰਦਾ ਵੀ ਕੌਣ ਕੀ ਕਰ ਰਿਹਾ, ਉਹਨਾਂ ਨੂੰ ਉਸੇ ਵੇਲੇ ਮਤਲਬ ਇਹ ਚੀਜ਼ਾਂ ਟੋਕਣੀਆਂ ਚਾਹੀਦੀਆਂ ਨੇ। ਕੋਈ ਕੁੜੀ ਉੱਥੇ ਜਾ ਕੇ ਡਾਂਸ ਕਰਕੇ ਵੀਡੀਓ ਬਣਾ ਕੇ ਪਾ ਦਿੰਦੀ ਹੈ, ਕੋਈ ਕੁਛ ਪਾ ਦਿੰਦੀ ਹੈ, ਮੁੜ ਕੇ ਕਹਿ ਦਿੰਦੇ ਨੇ ਕਿ ਜੇ ਅਸੀਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਅਸੀਂ ਮਾਫੀ ਚਾਹੁੰਦੇ ਹਾਂ। ਕੀ ਗੱਲ ਬਈ, ਦਰਬਾਰ ਸਾਹਿਬ ਇਹਨਾਂ ਕੰਮਾਂ ਨੂੰ ਹੀ ਰਹਿ ਗਿਆ? ਮਤਲਬ ਸ਼ਰਮ ਆਉਣੀ ਚਾਹੀਦੀ ਹੈ। ਇਹਦੇ ਤੇ ਸਖਤ 295 ਲੱਗੀ ਹੈ, ਚੰਗੀ ਗੱਲ ਹੈ। ਜਿਹੜਾ ਵੀ ਉੱਥੇ ਇਸ ਤਰ੍ਹਾਂ ਦੀ ਕਿਸੇ ਵੀ ਧਾਰਮਿਕ ਸਥਾਨ ਤੇ, ਭਾਵੇਂ ਉਹ ਦਰਬਾਰ ਸਾਹਿਬ ਹੈ, ਭਾਵੇਂ ਉਹ ਹਿੰਦੂ ਧਰਮ ਨਾਲ ਸੰਬੰਧਿਤ ਹੈ, ਭਾਵੇਂ ਮੁਸਲਿਮ ਧਰਮ ਨਾਲ ਸੰਬੰਧਿਤ ਹੈ, ਉਹਦੇ ਬਾਰੇ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹੜਾ ਇਸ ਤਰ੍ਹਾਂ ਖਿੱਲੀ ਉਡਾਉਂਦਾ, ਇਸ ਤਰ੍ਹਾਂ ਦੀ ਹਰਕਤ ਕਰਦਾ, ਭਾਵੇਂ ਉਹ ਜਾਣੇ 'ਚ ਹੋਵੇ ਭਾਵੇਂ ਅਣਜਾਣੇ 'ਚ ਹੋਵੇ, ਉਹਨਾਂ ਤੇ ਕਾਰਵਾਈ ਤੇ ਹੋਣੀ ਚਾਹੀਦੀ ਹੈ, ਤਾਂ ਲੋਕਾਂ ਦੀ ਅਕਲ ਟਿਕਾਣੇ ਆਏਗੀ।
ਇਹ ਜਿਹੜਾ ਸੋਸ਼ਲ ਮੀਡੀਆ ਤੇ ਪਲੀ ਪੀੜ੍ਹੀ ਹੈ ਨਾ, ਨਵਾਂ ਯੂਥ ਆ, ਉਹਨਾਂ ਨੂੰ ਥੋੜ੍ਹੀ ਜਿਹੀ ਅਕਲ ਦੀ ਇਸ ਗੱਲ ਦੀ ਕਮੀ ਹੈ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕੁਛ ਕੁ ਨੂੰ, ਜਿਹੜੇ ਜ਼ਿਆਦਾ ਰੀਲਾਂ ਦੇ ਨਸ਼ੇ 'ਚ, ਇਹੋ ਜਿਹੀਆਂ ਵੀਡੀਓ ਦੇ ਨਸ਼ੇ 'ਚ ਤੁਰੇ ਫਿਰਦੇ ਆ। ਮੈਂ ਉਹਨਾਂ ਨੂੰ ਸਿਸਟਮ ਦੇ ਇੱਕ ਪਾਸੇ ਇੰਨੀ ਕੁ ਤੇ ਗੁੰਜਾਇਸ਼ ਦਿੰਦਾ ਕਿ ਉਹ ਸਿਸਟਮ ਦੇ ਉਹ ਵੀ ਵਿਕਟਮ ਆ, ਪਰ ਇੰਨੀ ਕੁ ਅਕਲ ਉਹਨਾਂ ਨੂੰ ਹੋਣੀ ਚਾਹੀਦੀ ਹੈ ਕਿ ਜਿਹੜਾ ਵਰਚੁਅਲ ਵਰਲਡ ਆ, ਜਿਹੜਾ ਕਿ ਸਾਡਾ ਫੋਨ ਰਾਹੀਂ ਸਾਨੂੰ ਦੁਨੀਆ ਦਿਖਦੀ ਹੈ ਸਾਰੀ, ਤੁਸੀਂ ਕੀ ਉਸੇ 'ਚ ਹੀ ਰੋਟੀ ਖਾਣੀ ਆ ਜਾਂ ਉਸੇ ਨਾਲ ਹੀ 24 ਘੰਟੇ ਚੰਬੜੇ ਰਹਿੰਦੇ? ਰਾਤ ਨੂੰ ਸੌਣਗੇ ਉਦੋਂ ਵੀ ਅੱਗੇ ਇੰਝ ਹੀ ਹੁੰਦਾ, ਫਿਰ ਜਦੋਂ ਅੱਖਾਂ ਥੱਕ ਜਾਂਦੀਆਂ, ਮਾੜੇ ਜਿਹੇ ਖਰਾਟੇ ਜੇ ਸੁੱਟਣ ਲੱਗਦੇ ਆ, ਫਿਰ ਫੋਨ ਰੱਖ ਦੇਣਗੇ। ਕਈਆਂ ਦਾ ਤੇ ਚੱਲਦਾ ਹੀ ਰਹਿੰਦਾ, ਕਈਆਂ ਦਾ ਬੰਦ ਹੋ ਜਾਂਦਾ। ਮੈਂ ਚੱਲਦਿਆਂ ਦੇ ਵੀ ਦੇਖੇ ਫੋਨ। ਸਵੇਰੇ ਉੱਠਦੇ ਆ ਪਹਿਲਾਂ ਕੁਛ ਨਹੀਂ ਉਹਨਾਂ ਨੇ, ਨਾ ਬਰੱਸ਼ ਕਰਨਾ, ਨਾ ਬਾਥਰੂਮ ਜਾਣਾ, ਨਾ ਕੁਛ ਜਾਣਾ। ਇਹ ਨਵੀਂ ਪੀੜ੍ਹੀ ਦੀ ਮੈਂ ਹਾਲਤ ਕਰ ਰਿਹਾ, ਇਹ ਉਹਨਾਂ ਚੋਂ ਆ ਜਿਹੜੇ ਬਣਾਉਂਦੇ ਆ। ਪਹਿਲਾਂ ਫੋਨ ਭੱਜ ਕੇ ਫੜਨਾ ਵੀ ਇਹਦੇ 'ਚ ਪਤਾ ਨਹੀਂ ਰਾਤੋਂ ਰਾਤ ਕਿਹੜਾ ਉੱਥੇ ਸ਼ੇਅਰ ਮਾਰਕੀਟ ਦੇ ਵਿੱਚ 10 ਲੱਖ ਰੁਪਈਆ ਆ ਗਿਆ ਹੋਣਾ। ਵੀ ਤੁਸੀਂ ਫੋਨ ਨੂੰ ਪਏ ਰਹਿਣ ਦਿਓ, ਫੋਨ 'ਚ ਕੋਈ ਭੂਤ ਆ ਵੀ ਪਹਿਲਾਂ ਹੀ ਤੁਸੀਂ ਉਹਨੂੰ ਕੀਲਣਾ ਤੇ ਫਿਰ ਉੱਠਣਾ ਮੰਜੇ ਤੋਂ। ਉਹ ਉੱਠ ਕੇ 10 ਮਿੰਟ ਅੱਧਾ ਘੰਟਾ ਲਾ ਕੇ ਫਿਰ ਆਰਾਮ ਨਾਲ ਉੱਠਣਾ ਜਦੋਂ 10 ਵਾਜਾਂ ਪੈਣੀਆਂ। ਇਹ ਜਿਹੜੀ ਨਵੀਂ ਪੀੜ੍ਹੀ ਹੈ, ਇਹਦਾ ਇੱਕ ਬਹੁਤ ਵੱਡਾ ਸੰਕਟ ਪੈਦਾ ਹੋ ਗਿਆ, ਆਇਡੈਂਟੀਟੀ ਕ੍ਰਾਈਸਿਸ, ਕਿ ਅਸੀਂ ਹੈ ਕੌਣ। ਉਹ ਆਪਣੀ ਆਇਡੈਂਟੀਟੀ ਇੱਕ ਵਰਚੁਅਲ ਵਰਲਡ ਦੇ ਵਿੱਚੋਂ ਬਣਾਉਣਾ ਚਾਹੁੰਦੇ ਆ, ਜਦ ਕਿ ਆਇਡੈਂਟੀਟੀ ਤੁਹਾਡੀ ਤੇ ਧਰਤੀ ਨਾਲ ਜੁੜ ਕੇ ਹੀ ਬਣਨੀ ਹੈ। ਜਿੰਨੇ ਤੁਹਾਨੂੰ ਪੈਦਾ ਕੀਤਾ, ਜਿਸ ਭਾਸ਼ਾ 'ਚ ਪੈਦਾ ਹੋਏ, ਜਿਸ ਸੱਭਿਆਚਾਰ 'ਚ ਪੈਦਾ ਹੋਏ, ਜਿਸ ਸਮਾਜ 'ਚ ਪੈਦਾ ਹੋਏ, ਜਿਨ੍ਹਾਂ ਨੇ ਫਾਈਨਲੀ ਤੁਹਾਡੀ ਆਇਡੈਂਟੀਟੀ ਤੇ ਦਸਤਖਤ ਕਰਨੇ, ਤੁਹਾਡੀ ਹੋਂਦ ਤੇ ਤੁਸੀਂ ਕੀ ਕਾਰਗੁਜ਼ਾਰੀ ਤੇ ਅਪਰੂਵਲ ਦੇਣੀ ਆ, ਉਹਨਾਂ ਦੇ ਸਾਹਮਣੇ ਤੇ ਤੁਸੀਂ ਹੋਰ ਹੀ ਕੁਝ ਬਣੀ ਫਿਰਦੇ। ਇਸ ਲਈ ਜਿੱਥੇ ਮੈਂ ਇੱਕ ਉਹਨਾਂ ਦੇ ਨਾਲ ਮੈਨੂੰ ਸਹਾਨੁਭੂਤੀ ਆ, ਉੱਥੇ ਇਸ ਗੱਲ ਦਾ ਸਾਡੀ ਪੀੜ੍ਹੀ ਨੂੰ ਬੜਾ ਸਾਫ਼-ਸਾਫ਼, ਜਿਹੜੀ ਨਵੀਂ ਯੂਥ ਪੀੜ੍ਹੀ ਆ, ਹੁਣ 20s ਦੇ ਵਿੱਚ ਆ, ਕੋਈ 15 ਸਾਲਾਂ ਤੋਂ ਲੈ ਕੇ 25 ਤੱਕ ਜਿਹੜੇ ਜ਼ਿਆਦਾਤਰ, ਇਹਨਾਂ ਨੂੰ ਜ਼ਰੂਰ ਇਹ ਸੋਚਣਾ ਚਾਹੀਦਾ ਭਾਈ ਇਹਨਾਂ ਚੀਜ਼ਾਂ ਜਿਹੜੀਆਂ ਸੈਂਕਟਿਟੀ ਆ, ਜਿਸ ਤਰ੍ਹਾਂ ਤੁਸੀਂ ਗੱਲ ਕਹੀ ਆ, ਭਾਵੇਂ ਮਸਜਿਦ ਆ, ਭਾਵੇਂ ਮੰਦਿਰ ਆ, ਭਾਵੇਂ ਦਰਬਾਰ ਸਾਹਿਬ ਆ, ਉਹ ਤੁਹਾਡੇ ਭੁੜਕਣ ਲਈ, ਰੀਲਾਂ ਬਣਾਉਣ ਲਈ ਜਾਂ ਤੁਹਾਡੀ ਉਹ ਮਸ਼ਹੂਰੀ ਲਈ, ਚੀਪਰ ਕਿਸਮ ਦੀ ਜਿਹੜੀ ਕਾਹਲ ਦੇ ਵਿੱਚ ਮਸ਼ਹੂਰੀ ਖੱਟਣ ਲਈ ਨਹੀਂ ਹੈ। ਇਹਦੀ ਤੁਹਾਨੂੰ ਕਈ ਵਾਰੀ ਬੜੀ ਜ਼ਿਆਦਾ ਕੀਮਤ ਵੀ ਤਾਂ ਅਣਜਾਣਪੁਣੇ 'ਚ ਉਤਾਰਨੀ ਪੈ ਸਕਦੀ। ਕੋਈ ਨਿਹੰਗ ਹੁੰਦਾ, ਉਹਨੇ ਸਿੱਧਾ ਬਰਛਾ ਮਾਰ ਦੇਣਾ ਸੀ। ਤੁਸੀਂ ਕਹਿੰਦੇ ਨਾ ਸਿਕਿਉਰਿਟੀ ਵਾਲੇ ਉੱਥੇ ਹੈਗੇ ਆ, ਬਹੁਤ ਹੈਗੇ ਆ। ਮੈਂ ਤੇ ਸ਼ੁਕਰ ਕਰੋ ਕਿ ਨਹੀਂ ਅੱਖਾਂ ਤੇ ਕੋਈ ਚੜ੍ਹ ਗਿਆ, ਨਹੀਂ ਤੇ ਕੋਈ ਹੋਰ ਪੈ ਜਾਣਾ, ਫਿਰ ਉਹਦਾ ਸਾਨੂੰ ਅਲੱਗ ਦੁੱਖ ਲੱਗਦਾ ਵੀ ਫਿਰ ਉਹਦੀ ਕੰਟਰੋਵਰਸੀ ਹੋਣੀ ਸੀ। ਕਿਸੇ ਨੇ ਕਹਿਣਾ ਸੀ ਇਹ ਠੀਕ ਕੀਤਾ ਉਹਨੇ, ਇੰਜ ਕਿਉਂ ਕੀਤਾ? ਕਿਸੇ ਨੇ ਕਹਿਣਾ ਨਹੀਂ ਯਾਰ ਫੜ ਕੇ ਪੁਲਿਸ ਨੂੰ ਦੇਂਦੇ, ਮਾਰਦੇ ਨੇ।
ਨਹੀਂ, ਮੁੜ ਕੇ ਫਿਰ ਕਹਿੰਦੇ ਨੇ ਜੀ ਉੱਥੇ ਉਹ ਤੇ ਸ਼ਰਧਾ ਵਜੋਂ ਗਈ ਸੀ ਜੀ, ਉਹਨੂੰ ਇਸ ਤਰ੍ਹਾਂ ਕਰਤਾ, ਇਸ ਕਰਤਾ। ਪਰ ਇਸ ਸਿਰਫਰੀ ਬੇਅਕਲ ਕੁੜੀ ਨੂੰ ਪੁਲਿਸ ਨੇ ਚੱਕ ਕੇ ਅੰਦਰ ਦੇਣ ਦੀ ਬਜਾਏ ਗੁਜਰਾਤ ਦੀ ਵਡੋਦਰਾ ਪੁਲਿਸ ਨੇ ਇਹਨੂੰ ਸੁਰੱਖਿਆ ਦਿੱਤੀ ਹੈ, ਸਿਕਿਉਰਿਟੀ ਦਿੱਤੀ ਹੈ ਵੀ ਇਹਦੀ ਜਾਨ ਨੂੰ ਖਤਰਾ ਹੈ। ਵੀ ਜਿਹੜੀ ਉਹਨੇ ਕਰਤੂਤ ਕੀਤੀ ਆ, ਉਹ ਤੇ ਹੁਣ ਕਾਰਵਾਈ ਵੀ ਹੋ ਗਈ, ਉਹਨੂੰ ਚੁੱਕ ਕੇ ਅੰਦਰ ਦਿਓ।
ਇਹ ਤੇ ਤਜਿੰਦਰ ਜੀ ਸਾਰੀ ਜਗ੍ਹਾ ਹੀ ਆ। 900 ਬੰਦੇ ਤੇ ਸਾਡੇ ਸੀ, ਹੁਣ ਉਹਨਾਂ ਨੇ ਕਹਿ ਦਿੱਤਾ ਥੋੜ੍ਹੇ ਜਿਹਿਆਂ ਨੂੰ ਛੱਡ ਕੇ ਪੰਜਾਬ ਦੇ ਅੰਦਰ ਜੋ ਹਰ ਕਿਸਮ ਦਾ ਕੋਈ ਨੇ ਆਪਣੇ ਵੱਲੋਂ ਆਪ ਹੀ ਫੋਨ ਕਰਕੇ, ਕਿਸੇ ਨੇ ਕਿਸੇ ਕੋ ਕਰਵਾ ਕੇ, ਕਿਸੇ ਨੇ ਕੁਛ ਕਰਵਾ ਕੇ 900 ਬੰਦੇ ਨੇ ਸਿਕਿਉਰਿਟੀ ਲਈ ਸੀ। ਹਾਈ ਕੋਰਟ ਨੇ ਕਹਿ ਤਾ ਭਾਈ ਬਾਕੀ ਦਿਆਂ ਨੂੰ ਛੱਡ ਦਿਓ, ਜਿਹੜੇ ਕਿ 5 40 2-4 ਦਰਜਣਾ ਹੈਗੇ ਆ, ਬਾਕੀ ਸਾਰਿਆਂ ਨੂੰ ਕਹੋ ਕਿ ਐਸੀ ਸਿਕਿਉਰਿਟੀ ਤੁਹਾਨੂੰ ਦਿੰਦੀ ਹੈ ਸਰਕਾਰ, ਪਰ ਖਰਚਾ ਤੁਹਾਡਾ। ਲੈ ਵੇਖਿਓ ਤਾਂ ਅੱਧਿਆਂ ਦੀ ਛੁੱਟ ਜਾਣੀ, ਅੱਧਿਓਂ ਵੱਧ ਹੀ ਛੁੱਟ ਜਾਣੀ ਆ। ਇਹ ਸਾਡੇ ਕੰਮ ਬੜੇ ਉਲਟੇ ਸਿੱਧੇ ਆ। ਉਹ ਬੰਦੇ ਨੂੰ ਦੰਡਿਤ ਕਰਨ ਦੀ ਜਗ੍ਹਾ ਸਗੋਂ ਹੋਰ ਉਤਸ਼ਾਹਤ ਕਰਦੇ, ਲੈ ਵੀ ਹੁਣ ਤੇਰੇ ਕੋਲ ਸਿਕਿਉਰਿਟੀ ਆ, ਜੋ ਮਰਜ਼ੀ ਹੋਰ ਕਰਦੇ। ਇਸ ਤਰ੍ਹਾਂ ਮੇਰਾ ਤੇ ਖਿਆਲ ਹੈ ਬਿਲਕੁਲ ਇਸ ਗੱਲ ਦਾ ਅਸਲੀ ਜਿਹੜੀ ਗੱਲ ਹੈ ਕਿ ਜੋ ਵੀ ਕਾਨੂੰਨੀ ਕਾਰਵਾਈ ਆ ਤੇ ਉਹਨੂੰ ਸਹੀ ਗੱਲ ਤੁਸੀਂ ਕਹਿੰਦੇ ਆ ਕਿ ਇਹੋ ਜਿਹੇ ਬੰਦਿਆਂ ਨੂੰ ਦੰਡਿਤ ਕਰਨ ਦੀ ਲੋੜ ਆ, ਤਾਂ ਕਿ ਉਹਨਾਂ ਨੂੰ ਅਗਾਂਹ ਤੋਂ ਪਤਾ ਲੱਗੇ ਕਿ ਅਸੀਂ ਕਿਸੇ ਦੀ ਰਿਲੀਜੀਅਸ ਇਸ ਕਰਕੇ ਨਹੀਂ ਕਿ ਉੱਥੇ ਕਿਸੇ ਹੋਰ ਨੂੰ ਦਿੱਕਤ ਆਉਣੀ ਆ, ਇਸ ਕਰਕੇ ਕਿ ਤੁਹਾਨੂੰ ਵੀ ਕੱਲ੍ਹ ਨੂੰ ਬਹੁਤ ਵੱਡੀ ਦਿੱਕਤ ਆ ਸਕਦੀ। ਕਿੱਡਾ ਵੱਡਾ ਇਹ ਰਿਸਕ ਲਿਆ। ਤੁਹਾਨੂੰ ਯਾਦ ਹੈ ਉਹ ਜਿਹੜਾ ਮੁੰਡਾ ਪਤਾ ਨਹੀਂ ਕਿਹੋ ਜਿਹਾ ਸੀ, ਸਿਰ ਫਿਰਿਆ ਸੀ, ਜਿਹਨੇ ਉੱਥੇ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਉੱਥੇ ਛਾਲ ਮਾਰਤੀ ਸੀਗੀ, ਕਾਬੂ ਕਰ ਲਿਆ, ਮੁੜ ਕੇ ਕਿੱਥੇ ਗਿਆ, ਕੀ ਗਿਆ, ਕੋਈ ਪਤਾ ਲੱਗਾ?
ਬਿਲਕੁਲ, ਉੱਥੇ ਕਾਬੂ ਕਰ ਲਿਆ ਸੀ ਉਹਨੂੰ।
ਇਹੀ ਕੁਝ ਹੁੰਦਾ ਹੀ ਹੈ ਇਹੋ ਜਿਹੀਆਂ, ਜਦੋਂ ਤੁਸੀਂ ਧਾਰਮਿਕ ਸਥਾਨਾਂ ਤੇ ਜਿੱਥੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਇੱਕਦਮ ਭੜਕ ਜਾਂਦੀਆਂ, ਉਹ ਤੇ ਕੁਝ ਦੇਖਦੇ ਨਹੀਂ ਹੈਗੇ।
ਬਿਲਕੁਲ।
ਜੇ ਇੱਥੇ ਦੇਸ਼ ਦੇ ਵਿੱਚ ਗਊ ਦੇ ਨਾਂ ਦੇ ਉੱਤੇ ਭਾਵੇਂ ਟਰੱਕ 'ਚ ਗਊ ਰੱਖੀ ਹੋਵੇ ਲਿਜਾਂਦੇ ਹੋਏ ਬੰਦਿਆਂ ਨੂੰ ਕੱਢ ਕੇ ਮਾਰ ਸਕਦੇ ਆ, ਇਹ ਤੇ ਕਿਸੇ ਦੀ ਧਾਰਮਿਕ ਸਥਾਨ ਦੇ ਉੱਤੇ ਕੀ ਲੋਕਾਂ ਦੇ ਕਿਹੋ ਜਿਹੀ ਭਾਵਨਾਵਾਂ ਹੋ ਸਕਦੀਆਂ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ।
ਬਿਲਕੁਲ ਸ਼ਰਮ ਆਉਣੀ ਚਾਹੀਦੀ ਹੈ। ਸੋ ਲੋਕਾਂ ਨੂੰ ਇਸ ਗੱਲੋਂ ਗੁਰੇਜ਼ ਕਰਨਾ ਚਾਹੀਦਾ ਤੇ ਘੱਟੋ ਘੱਟ ਜਿਹੜੇ ਵੀ ਧਰਮ ਸਥਾਨ ਤੇ ਜਾਂਦੇ ਹੋ, ਪਹਿਲਾਂ ਉਹਦੇ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਹਾਸਲ ਕਰ ਲੈਣੀ ਚਾਹੀਦੀ ਹੈ, ਉੱਥੋਂ ਦੀ ਮਰਿਆਦਾ ਕੀ ਹੈ, ਤਾਂ ਕਿ ਮੈਂ ਉੱਥੋਂ ਦੀ ਮਰਿਆਦਾ 'ਚ ਰਹਿ ਕੇ ਉੱਥੇ ਸ਼ਰਧਾ ਨਾਲ ਮੱਥਾ ਟੇਕ ਕੇ ਆਵਾਂ।